ਮੈਂ ਬਹੁਤ ਅੱਜ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਉਸ ਪਾਰਟੀ ਲਈ ਬੋਲ ਰਹੀ ਹਾਂ ਜੋ ਕਿ ਇੱਕ ਆਮ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੀ ਹੈ। ਬਲਾਕ ਦਾ ਵਿਕਾਸ, ਬਲਾਕ ਦਾ ਸਾਨੂੰ ਇਹ ਫਾਇਦਾ ਹੈ ਕਿ ਜਿਸ ਤਰ੍ਹਾਂ ਸਾਨੂੰ ਅਜਨਾਲੇ ਸਫ਼ਰ ਕਰਨਾ ਪੈਂਦਾ ਸੀ, ਸਾਰੇ ਕੰਮ ਉੱਥੇ ਹੁੰਦੇ ਸੀ, ਹੁਣ ਆਉਣ ਵਾਲੇ ਸਮੇਂ ਵਿੱਚ ਸਾਨੂੰ ਰਮਦਾਸ ਵਿੱਚ ਸਾਰੀਆਂ ਸਹੂਲਤਾਂ, ਸਾਰੀਆਂ ਫੈਸਿਲਿਟੀਆਂ ਸਾਨੂੰ ਇੱਥੇ ਮਿਲ ਜਾਣਗੀਆਂ। ਤਾਂ ਅਸੀਂ ਗੱਲ ਕਰੀਏ ਡਿਵੈਲਪਮੈਂਟ ਦੀ, ਵਿਕਾਸ ਦੀ, ਤਾਂ ਵਿਕਾਸ ਸਾਡੇ ਰਮਦਾਸ ਵਿੱਚ ਬਹੁਤ ਹੀ ਤੇਜ਼ੀ ਨਾਲ ਹੋ ਰਿਹਾ ਹੈ। ਜਿਸ ਤਰ੍ਹਾਂ ਅਸੀਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਵਿੱਚ ਔਰ ਉਹਨਾਂ ਨੇ ਮਤਲਬ ਵਿਕਾਸ ਕੀਤਾ ਹੈ, ਜਿਸ ਤਰ੍ਹਾਂ ਸੜਕਾਂ ਦਾ ਵਿਕਾਸ ਰਮਦਾਸ ਵਿੱਚ, ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਸਰਦਾਰ ਭਗਵੰਤ ਸਿੰਘ ਮਾਨ ਨੇ ਔਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਉਹਨਾਂ ਨੇ ਜੋ ਵੀ ਵਾਅਦੇ ਕੀਤੇ, ਉਹ ਆਪਣੇ ਵਾਅਦਿਆਂ ਤੇ ਪੂਰੇ ਉਤਰੇ। ਔਰ ਜਿਸ ਤਰ੍ਹਾਂ ਬਿੱਲ ਜ਼ੀਰੋ ਹੁੰਦਾ ਹੈ ਸਾਰਿਆਂ ਨੂੰ ਔਰ ਬੱਸਾਂ ਦਾ ਕਿਰਾਇਆ। ਪਹਿਲਾਂ ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਇਸ ਚੈਨਲ ਦਾ, ਜਿਸ ਦੇ ਮਾਧਿਅਮ ਦੇ ਰਾਹੀਂ ਸਾਡੀ ਆਮ ਲੋਕਾਂ ਦੀ ਆਵਾਜ਼ ਆਮ ਲੋਕਾਂ ਦੇ ਤੱਕ ਜਾ ਰਹੀ ਹੈ। ਔਰ ਮੈਂ ਬਹੁਤ ਅੱਜ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਉਸ ਪਾਰਟੀ ਲਈ ਬੋਲ ਰਹੀ ਹਾਂ ਜੋ ਕਿ ਇੱਕ ਆਮ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੀ ਹੈ, ਜਿਸ ਨੇ ਅੱਜ ਤੱਕ ਬਹੁਤ ਹੀ ਵਿਕਾਸ ਕੀਤਾ। ਜਿਸ ਤਰ੍ਹਾਂ ਅਸੀਂ ਗੱਲ ਕਰੀਏ ਡਿਵੈਲਪਮੈਂਟ ਦੀ, ਵਿਕਾਸ ਦੀ, ਤਾਂ ਵਿਕਾਸ ਸਾਡੇ ਰਮਦਾਸ ਵਿੱਚ ਬਹੁਤ ਹੀ ਤੇਜ਼ੀ ਨਾਲ ਹੋ ਰਿਹਾ ਹੈ। ਜਿਸ ਤਰ੍ਹਾਂ ਅਸੀਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਵਿੱਚ ਔਰ ਉਹਨਾਂ ਨੇ ਮਤਲਬ ਵਿਕਾਸ ਕੀਤਾ ਹੈ, ਜਿਸ ਤਰ੍ਹਾਂ ਸੜਕਾਂ ਦਾ ਵਿਕਾਸ ਰਮਦਾਸ ਵਿੱਚ, ਬਲਾਕ ਦਾ ਵਿਕਾਸ, ਬਲਾਕ ਦਾ ਸਾਨੂੰ ਇਹ ਫਾਇਦਾ ਹੈ ਕਿ ਜਿਸ ਤਰ੍ਹਾਂ ਸਾਨੂੰ ਅਜਨਾਲੇ ਸਫ਼ਰ ਕਰਨਾ ਪੈਂਦਾ ਸੀ, ਸਾਰੇ ਕੰਮ ਉੱਥੇ ਹੁੰਦੇ ਸੀ, ਹੁਣ ਆਉਣ ਵਾਲੇ ਸਮੇਂ ਵਿੱਚ ਸਾਨੂੰ ਰਮਦਾਸ ਵਿੱਚ ਸਾਰੀਆਂ ਸਹੂਲਤਾਂ, ਸਾਰੀਆਂ ਫੈਸਿਲਿਟੀਆਂ ਸਾਨੂੰ ਇੱਥੇ ਮਿਲ ਜਾਣਗੀਆਂ। ਔਰ ਜਿਸ ਤਰ੍ਹਾਂ ਹੋਰ ਵੀ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਸਰਦਾਰ ਭਗਵੰਤ ਸਿੰਘ ਮਾਨ ਨੇ ਔਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਉਹਨਾਂ ਨੇ ਜੋ ਵੀ ਵਾਅਦੇ ਕੀਤੇ, ਉਹ ਆਪਣੇ ਵਾਅਦਿਆਂ ਤੇ ਪੂਰੇ ਉਤਰੇ। ਔਰ ਜਿਸ ਤਰ੍ਹਾਂ ਬਿੱਲ ਜ਼ੀਰੋ ਹੁੰਦਾ ਹੈ ਸਾਰਿਆਂ ਨੂੰ ਔਰ ਬੱਸਾਂ ਦਾ ਕਿਰਾਇਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਜੋ ਵੀ ਸਾਡੇ ਕੋਲੋਂ ਹੋਵੇਗਾ, ਅਸੀਂ ਉਹਨਾਂ ਦੇ ਪਰਿਵਾਰ ਨਾਲ ਪੂਰੀ ਇੱਕ ਆਵਾਜ਼ ਦੇ ਨਾਲ ਖੜੇ ਹੋਵਾਂਗੇ। ਸੋ ਇੰਨਾ ਹੀ ਕਹਿ ਕੇ ਮੈਂ ਧੰਨਵਾਦ ਕਰਦੀ ਹਾਂ। ਪਹਿਲਾਂ ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਇਸ ਚੈਨਲ ਦਾ, ਜਿਸ ਦੇ ਮਾਧਿਅਮ ਦੇ ਰਾਹੀਂ ਸਾਡੀ ਆਮ ਲੋਕਾਂ ਦੀ ਆਵਾਜ਼ ਆਮ ਲੋਕਾਂ ਦੇ ਤੱਕ ਜਾ ਰਹੀ ਹੈ। ਔਰ ਮੈਂ ਬਹੁਤ ਅੱਜ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਉਸ ਪਾਰਟੀ ਲਈ ਬੋਲ ਰਹੀ ਹਾਂ ਜੋ ਕਿ ਇੱਕ ਆਮ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੀ ਹੈ, ਜਿਸ ਨੇ ਅੱਜ ਤੱਕ ਬਹੁਤ ਹੀ ਵਿਕਾਸ ਕੀਤਾ। ਜਿਸ ਤਰ੍ਹਾਂ ਅਸੀਂ ਗੱਲ ਕਰੀਏ ਡਿਵੈਲਪਮੈਂਟ ਦੀ, ਵਿਕਾਸ ਦੀ, ਤਾਂ ਵਿਕਾਸ ਸਾਡੇ ਰਮਦਾਸ ਵਿੱਚ ਬਹੁਤ ਹੀ ਤੇਜ਼ੀ ਨਾਲ ਹੋ ਰਿਹਾ ਹੈ। ਜਿਸ ਤਰ੍ਹਾਂ ਅਸੀਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਵਿੱਚ ਔਰ ਉਹਨਾਂ ਨੇ ਮਤਲਬ ਵਿਕਾਸ ਕੀਤਾ ਹੈ, ਜਿਸ ਤਰ੍ਹਾਂ ਸੜਕਾਂ ਦਾ ਵਿਕਾਸ ਰਮਦਾਸ ਵਿੱਚ, ਬਲਾਕ ਦਾ ਵਿਕਾਸ, ਬਲਾਕ ਦਾ ਸਾਨੂੰ ਇਹ ਫਾਇਦਾ ਹੈ ਕਿ ਜਿਸ ਤਰ੍ਹਾਂ ਸਾਨੂੰ ਅਜਨਾਲੇ ਸਫ਼ਰ ਕਰਨਾ ਪੈਂਦਾ ਸੀ, ਸਾਰੇ ਕੰਮ ਉੱਥੇ ਹੁੰਦੇ ਸੀ, ਹੁਣ ਆਉਣ ਵਾਲੇ ਸਮੇਂ ਵਿੱਚ ਸਾਨੂੰ ਰਮਦਾਸ ਵਿੱਚ ਸਾਰੀਆਂ ਸਹੂਲਤਾਂ, ਸਾਰੀਆਂ ਫੈਸਿਲਿਟੀਆਂ ਸਾਨੂੰ ਇੱਥੇ ਮਿਲ ਜਾਣਗੀਆਂ। ਔਰ ਜਿਸ ਤਰ੍ਹਾਂ ਹੋਰ ਵੀ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਸਰਦਾਰ ਭਗਵੰਤ ਸਿੰਘ ਮਾਨ ਨੇ ਔਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ, ਉਹਨਾਂ ਨੇ ਜੋ ਵੀ ਵਾਅਦੇ ਕੀਤੇ, ਉਹ ਆਪਣੇ ਵਾਅਦਿਆਂ ਤੇ ਪੂਰੇ ਉਤਰੇ। ਔਰ ਜਿਸ ਤਰ੍ਹਾਂ ਬਿੱਲ ਜ਼ੀਰੋ ਹੁੰਦਾ ਹੈ ਸਾਰਿਆਂ ਨੂੰ ਔਰ ਬੱਸਾਂ ਦਾ ਕਿਰਾਇਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਜੋ ਵੀ ਸਾਡੇ ਕੋਲੋਂ ਹੋਵੇਗਾ, ਅਸੀਂ ਉਹਨਾਂ ਦੇ ਪਰਿਵਾਰ ਨਾਲ ਪੂਰੀ ਇੱਕ ਆਵਾਜ਼ ਦੇ ਨਾਲ ਖੜੇ ਹੋਵਾਂਗੇ। ਸੋ ਇੰਨਾ ਹੀ ਕਹਿ ਕੇ ਮੈਂ ਧੰਨਵਾਦ ਕਰਦੀ ਹਾਂ।